ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome ਤੁਹਾਡਾ ਸਾਡੇ YouTube channel ਤੇ। ਅੱਜ ਮੈਂ ਬੜੀ ਦੇਰ ਬਾਅਦ ਵਲੋਗਿੰਗ ਕਰਨ ਲੱਗੀ। ਇਹ ਕਹਿੰਦੇ ਕਰਦੇ ਨਹੀਂ, ਕਰਦੇ ਨਹੀਂ, ਤੇ ਅੱਜ ਮੈਂ ਸੋਚਿਆ ਚਲੋ ਵਲੋਗਿੰਗ ਕਰਦੀ ਹਾਂ। ਤੇ ਅਸੀਂ ਹੁਣ ਚੱਲੇ ਆ ਮਾਰਕੀਟ, ਥੋੜਾ ਜਿਹਾ ਮਤਲਬ ਕਿਚਨ ਦਾ ਸਮਾਨ ਲਿਆਉਣਾ ਸੀ, ਉਹ ਲੈਣ ਚੱਲੇ ਆ। ਤੇ ਇਹ ਵੀ ਹੁਣ ਹੁੰਦੇ ਪਏ ਨੇ ਰੈਡੀ। ਤੇ ਇੱਧਰ ਹਰਫਤਿਹ ਸੁੱਤਾ ਹੋਇਆ ਵਾ। ਇਹਨੂੰ ਵੀ ਅੱਜ ਆਹ ਦੇਖੋ ਡਰੈਸ ਮੈਂ ਆਹ ਵਾਲੀ ਪਾਈ, ਇਹ ਵਿਸ਼ਾਲ ਤੋਂ ਲੈ ਕੇ ਆਈ। ਜਦੋਂ ਇਹਨੂੰ ਰੈਡੀ ਕੀ ਕਰਨਾ ਹੁੰਦਾ, ਇਹ ਰੋਂਦਾ, ਬਹੁਤ ਜ਼ਿਆਦਾ ਰੋਂਦਾ ਵਾ। ਜਦੋਂ ਇਹ ਫਰੈਸ਼ ਹੋ ਜਾਂਦਾ ਫਿਰ ਐਂ ਸੌਂ ਜਾਂਦਾ, ਤੰਗ ਨਹੀਂ ਕਰਦਾ ਵਿਚਾਰਾ। ਅੱਜ ਵੀ ਸਾਰਾ ਦਿਨ ਸੁੱਤਾ ਰਿਹਾ। ਤੇ ਇਹ ਗਏ ਸੀ ਕਿਸੇ ਕੰਮ।
ਤੁਸੀਂ ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦਿਓ। ਹਰਫਤਿਹ ਦਾ ਬੈੱਡਰੂਮ ਕੱਲ੍ਹ ਦਾ ਸ਼ੁਰੂ ਕੀਤਾ ਹੈ ਨਾ, ਤੇ ਅੱਜ ਤੇ ਚਲੋ ਕੰਮ ਨਹੀਂ ਹੋਇਆ ਸਾਡੇ ਕੋਲ। ਅੱਜ ਥੋੜ੍ਹਾ ਚੱਲ ਗਏ ਇੱਧਰ ਉੱਧਰ, ਨਾਲੇ ਸਿਹਤ ਵੀ ਥੋੜ੍ਹੀ ਠੀਕ ਨਹੀਂ ਸੀ, ਤੇ ਨਾਲੇ ਅੱਜ ਵੀਰ ਵੀ ਨਹੀਂ ਆਇਆ ਉਹ ਕੰਮ ਵਾਲਾ। ਮੈਂ ਕਿਹਾ ਚਲੋ ਦੋ ਬੰਦੇ ਹੁੰਦੇ, ਚਲੋ ਦਿਲ ਲੱਗਾ ਰਹਿੰਦਾ ਬੰਦੇ ਦਾ। ਤੇ ਨਾਲੇ ਆਹ ਡਿਜ਼ਾਈਨ ਮੈਂ ਕੋਈ ਸਕਰੀਨ ਤੇ ਆ ਰਿਹਾ, ਵੇਖਿਓ ਨਾ ਡਿਜ਼ਾਈਨ ਆਪਾਂ ਕਿਹੜੇ ਤੁਹਾਨੂੰ ਵਧੀਆ ਲੱਗਦੇ ਆ, ਤੁਸੀਂ ਸਿਲੈਕਟ ਕਰਕੇ ਸਾਨੂੰ ਦੱਸਿਓ ਤੇ ਉਹ ਆਪਾਂ ਬੈੱਡਰੂਮ ਹਰਫਤਿਹ ਦਾ ਤਿਆਰ ਕਰਾਂਗੇ। ਇਹ ਆਪਣੀ ਕਮੈਂਟਾਂ ਵਿੱਚ ਰਾਏ ਜ਼ਰੂਰ ਦਿਓ, ਠੀਕ ਜੇ। ਅੱਜ ਸੋਚਿਆ ਤੇ ਆਪਾਂ ਕੁਛ ਨਹੀਂ ਗਾ, ਅੱਜ ਗੈਸ ਚਲਾ ਰਹੇ ਹਾਂ ਕਿ ਕਿਹੜਾ ਕਰੀਏ, ਕਿਹੜੀ ਚੀਜ਼ ਕਰੀਏ, ਤੇ ਇਹ ਮੇਰਾ ਵੀ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਠੀਕ ਜੇ।
ਚਲੋ ਫਿਰ ਚੱਲੀਏ, ਕਿੰਨਾ ਟਾਈਮ ਹੋ ਗਿਆ ਹੁਣ। ਆਪਣੇ ਇਹਨਾਂ ਦੀ ਟੌਰ ਨਹੀਂ ਮੁੱਕਦੀ, ਬਹੁਤ ਟੌਰ ਕੱਢੀ ਆ, ਸੋਹਣੇ ਲੱਗਣ ਡੇ ਅੱਜ।
ਕੱਲ੍ਹ ਵਾਲੀ ਪਾਈ ਆ, ਚੱਪਲ ਵੇਖ ਲਿਆਉਣੀ।
ਮੈਂ ਅੱਜ ਸੂਟ ਚੇਂਜ ਕੀਤਾ, ਪਹਿਲਾਂ ਦਸਤਾਰ ਇਹਨਾਂ ਨੇ ਹੋਰ ਬੰਨ੍ਹੀ, ਹੁਣ ਮੇਰੇ ਸੂਟ ਨਾਲ ਥੋੜ੍ਹੀ ਬਹੁਤ ਮੈਚਿੰਗ ਕੀਤੀ, ਪਿੰਕ ਜੋ ਵੇਖ ਲਿਆ ਵਿੱਚ ਵੀ ਪਿੰਕ ਆ। ਨਾਲੇ ਇੱਕ ਇਹਨਾਂ ਨੇ ਆਪਣੀ ਚੱਪਲ ਵੀ ਲਿਆਉਣੀ ਸੀ ਤੇ ਉਹ ਵੀ ਨਾਲੇ ਲੈ ਆਵਾਂਗੇ। ਕਿੰਨੇ ਦਿਨ ਹੋ ਗਏ ਇਦਾਂ ਹੀ ਟੁੱਟੀ ਚੱਪਲ ਹੀ ਪਾਈ ਫਿਰਦੇ, ਤੇ ਮੈਂ ਚੱਲ ਤੁਹਾਡੀ ਬਹਾਨੇ ਨਾਲ ਚੱਪਲ ਲੈ ਆਉਣੇ, ਨਾਲੇ ਮੇਰੀ ਵੀ ਕੋਈ ਚੀਜ਼ ਆ ਜੂਗੀ ਬਹਾਨੇ ਦੇ ਨਾਲ। ਚਲੋ ਚਲੀਏ ਹਰਫਤਿਹ, ਚਲੋ। ਨੀਂਦੀ ਬਹੁਤ ਕਰ ਲਈ ਮੇਰੇ ਪੁੱਤ ਨੇ, ਨੀਨੀਆਂ ਕਰ ਲਈਆਂ ਸੋਹਣੀ ਨੇ। ਨਾਨੀ ਕੋ ਚਲੀਏ ਪਹਿਲਾਂ, ਨਾਨੀ ਕੋ ਜਾਣਾ ਮੇਰੇ ਪੁੱਤ ਨੇ, ਸੋਹਣੇ ਜਿਹੇ ਨੇ।
ਗਏ ਆ, ਤਿੰਨੇ ਜਣੇ ਰੈਡੀ ਹੋ ਗਏ ਆਪਾਂ ਵੇਖੋ।
ਤਿੰਨੇ ਜਣੇ ਰੈਡੀ ਹੋ ਗਏ।
ਨੇ ਪਹਿਲਾਂ ਕਰਨ ਆਈ ਹੈ, ਨਹੀਂ ਪਹਿਲਾਂ ਫਤਿਹ ਹੋਇਆ।
ਫਿਰ ਹਾਂ, ਪਹਿਲਾਂ ਤੇ ਸਭ ਤੋਂ ਪਹਿਲਾਂ ਹਰਫਤਿਹ ਰੈਡੀ ਹੁੰਦਾ, ਫਿਰ ਬਾਅਦ ਵਿੱਚ ਅਸੀਂ।
ਚਲੋ ਤੇ ਨਾਲੇ ਚੱਪਲ ਤੇ ਆਪਣੀ ਹੈਗੀ ਸੀ, ਪਤਾ ਕੀ ਗੱਲ, ਉਹ ਉੱਧਰ ਗੁਰਦੁਆਰਾ ਸਾਹਿਬ ਗਏ ਤੇ ਉੱਥੋਂ ਨਾ ਮਤਲਬ ਉੱਥੋਂ ਲੈ ਗਿਆ ਕੋਈ ਵੀਰ ਚੁੱਕ ਕੇ। ਚਲੋ ਕੋਈ ਗੱਲ ਨਹੀਂ, ਜਿਵੇਂ ਲੋੜ ਸੀ ਲੈ ਗਿਆ ਕੋਈ, ਚਲੋ ਕੋਈ ਗੱਲ ਨਹੀਂ।
ਹੋਰ ਗੱਡੀ ਚਾਲੂ ਕਰ ਦੋ।
ਤੇ ਆਪਾਂ ਕੰਮ ਨਹੀਂ ਕੀਤਾ, ਉਹ ਵੀਰ ਛੁੱਟੀ ਕਰ ਗਿਆ ਨਾਲੇ ਅੱਜ, ਤੇ ਫਿਰ ਅੱਜ ਨਾਲੇ ਬਾਰਿਸ਼ ਬੜੀ ਪੈਂਦੀ ਰਹੀ ਸਵੇਰੇ ਮਾਰਨਿੰਗ ਟਾਈਮ, ਤੇ ਫਿਰ ਅੱਜ ਕੰਮ ਆਪਾਂ ਕੀਤਾ ਹੀ ਨਹੀਂ। ਆ ਮਾਲ ਮੂਲ ਕੱਟ ਕੇ ਰੱਖਿਆ ਵਾ ਅਲਮਾਰੀ ਦਾ ਤੇ ਬੈੱਡ ਦਾ, ਤੇ ਬਾਕੀ ਕੱਲ੍ਹ ਕਰਾਂਗੇ। ਧੁੱਪ ਲੱਗ ਗਈ ਫਿਰ ਬਾਰਿਸ਼ ਬੁਰਸ਼ ਪੈ ਕੇ। ਹਾਂਜੀ ਫਤਿਹ ਜੀ, ਹਰਫਤਿਹ ਜੀ, ਚੱਲੀਏ ਸੋਹਣਿਆ?
ਚਲੋ।
ਚਲੋ ਜੀ, ਤਿਆਰੀ ਆਪਣੀ, ਚੱਲਣ ਲੱਗੇ ਘਰੋਂ ਆਪਾਂ, ਤੇ ਹਰਫਤਿਹ ਨੂੰ ਉਧਰ ਮੰਮੀ ਹੁਣਾਂ ਵੱਲ ਛੱਡ ਜਾਂਗੇ। ਤੇ ਚਲੋ ਆਪ ਤਾਂ ਸੁੱਤਾ ਹੀ ਆ ਹਰਫਤਿਹ। ਅਸੀਂ ਆਏ ਨਾ ਅੱਧੇ ਘੰਟੇ ਤੱਕ, ਪੌਣੇ ਘੰਟੇ ਤੱਕ। ਮੈਂ ਕਿਹਾ ਚਲੋ ਸਮਾਨ ਲੈ ਆਉਣੇ ਘਰ ਦਾ, ਹੈ ਨਾ। ਉਹਨੂੰ ਗਰਮੀ ਬੜੀ, ਇਹਨੂੰ ਵਿਚਾਰੇ ਨੂੰ ਕਿੱਥੇ ਨਾਲ ਛੱਡਣਾ, ਤੇ ਮੰਮੀ ਨਾਲ ਛੱਡ ਜਾਂਦੇ। ਆਉਂਦੇ ਹੋਏ ਫਿਰ ਆਪਾਂ ਇਹਨੂੰ ਲੈ ਆਵਾਂਗੇ ਨਾਲ ਹੀ। ਫਤਿਹ, ਨਾਨੀ ਕੋਲ ਜਾਣਾ ਪੁੱਤ?
ਉਹ ਸੁੱਤਾ ਸੋਹਣਾ ਜਿਹਾ, ਸੋਹਣੇ ਜੀ ਸੋਹਣੇ।
ਚਲੋ ਵੀ ਚੱਲੀਏ। ਬਾਹਰ ਦਾ ਵਿਊ ਕਰੋ ਚੈੱਕ, ਕਿੰਨਾ ਘੈਂਟ। ਨਾਨੀ ਕੋਲ ਛੱਡ ਕੇ ਜਾਵਾਂਗੇ ਇਹਨੂੰ।
ਕੋਈ ਨੀ, ਫਿਰ ਅਸੀਂ ਆਉਂਦੇ, ਫਿਰ ਚਾਹ ਪੀਂਦੇ ਆਣ ਕੇ। ਆਹ ਡੱਬਾ ਲੈ ਲਿਆ ਹੋਇਆ ਆਪਾਂ ਮਠਿਆਈ ਦਾ ਪਾਪਾ ਜੀ ਵਾਸਤੇ, ਜਿਹਦੀ ਦੁਕਾਨ ਤੇ ਆਪਾਂ ਜਾ ਰਹੇ ਹਾਂ। ਉਹ ਫਿਰ ਉਹਨਾਂ ਨੂੰ ਵੀ ਦੇਣਾ ਬਣਦਾ, ਕਿਉਂਕਿ ਇਦਾਂ ਹੀ ਵਾਕਬੀ ਜੀ ਆ, ਤੇ ਫਿਰ ਉਹ ਕਹਿੰਦੇ ਕਿ ਸਾਨੂੰ ਵੀ ਡੱਬਾ ਦਿਓ, ਵਧਾਈ ਬਣੀ, ਦੇਣਾ ਵੀ ਚਾਹੀਦਾ ਵਾ।
ਆਪਾਂ ਪਹੁੰਚ ਗਏ ਹਾਂ ਉਮਰਪੁਰੇ ਦੁਕਾਨ। ਚਲੋ ਵੀ, ਲਓ ਜੀ, ਚਲੋ ਚੱਲ ਪਾਪਾ। ਤੇ ਪਾਪੇ ਨੇ ਕੂਲਰ ਲਾਇਆ ਹੈ।
ਗਰਮੀ ਵਾਕਿਆ ਬਹੁਤ ਗਰਮੀ ਬਹੁਤ ਜ਼ਿਆਦਾ।
ਇਹ ਖੋਲ ਕੇ ਦੇ ਦੇ ਡੱਬਾ। ਪਾਪਾ, ਮੂੰਹ ਕਰ ਮਿੱਠਾ ਤੂੰ।
ਹੋਰ ਸਭ ਠੀਕ ਠਾਕ ਆ ਨਾ?
ਹਾਂ।
ਆਹ ਲਓ ਪਾਪਾ ਜੀ।
ਇਹ ਪਹਿਲਾਂ ਤੁਸੀਂ ਲਓ।
ਨਹੀਂ ਨਹੀਂ, ਤੁਸੀਂ ਤਾਂ ਖਾਓ।
ਨਹੀਂ ਨਹੀਂ, ਮੈਂ ਵੀ ਲਊਂਗਾ, ਫੜੋ, ਇਹ ਲਓ।
ਲੈ ਪਾਪਾ ਜੀ, ਧੰਨਵਾਦ ਤੁਹਾਡਾ।
ਹਲੋ ਬੇਟਾ। ਤੁਹਾਨੂੰ ਬਹੁਤੀਆਂ ਬਹੁਤੀਆਂ ਵਧਾਈ।
ਇਹ ਕਹਿੰਦੀ ਮੈਂ ਵੀ ਜਾਣਾ, ਮੈਂ ਇਕੱਲਾ ਲੱਗਾ ਸੀ ਹੁਣ ਪਹਿਲਾਂ ਸੌਦਾ ਲੈਣ, ਕਹਿੰਦੀ ਮੈਂ ਵੀ ਜਾਣਾ। ਮੈਂ ਕਿਹਾ ਚਲੋ ਹੋਣੇ ਆਪਾਂ ਵੀ।
ਹੋਰ ਸਭ ਠੀਕ ਠਾਕ ਆ ਜੀ?
ਹਾਂਜੀ।
ਵਧੀਆ ਪਾਪਾ ਜੀ, ਸਭ ਕੁਝ ਵਧੀਆ। ਲਓ ਫਿਰ ਸੌਦਾ ਸੌਦਾ ਚੱਲੀਏ ਫਿਰ। ਹਾਂਜੀ, ਘੁੰਮੋ ਮਾੜਾ ਜਿਹਾ ਉੱਠ ਕੇ। ਲੈ ਬਾਪੂ ਜੀ ਕਹਿਣ ਡੇ ਕਿ ਮੰਮੀ ਤੇਰੇ ਵੀ ਆਏ ਸੀ, ਹੋ ਕੇ ਗਏ ਅੱਜ 12-1 ਵਜੇ। ਹਾਂਜੀ, ਰੇਹੜੀ ਜੀ ਲੈ ਲੈਣੀ ਹੈਂ।
ਹਾਂ। ਹਾਂ ਵਾਲਾ।
ਇਹ ਕੀ ਇੰਨਾ ਕੀ ਲਿਆ ਸਮਾਨ ਆਹੀ ਬਸ?
ਉਹ ਅੱਗੇ ਵੀ ਉੱਥੇ ਛੱਡ ਆਈ।
ਆ ਵੀ ਲੈ ਲਿਆ ਆ ਜਿਹੜਾ
ਇਹ ਹੈ ਨਹੀਂ, ਟੁੱਟਾ ਆ।
ਅੱਛਾ, ਚਲੋ ਠੀਕ ਹੈ। ਪਾਪੇ ਦਾ ਫ੍ਰੀ ਆਇਆ, ਭਾਵੇਂ ਵੇਖੀ ਜਾਵੇ। ਹਾਂਜੀ, ਬਸ ਜਿੱਥੇ ਆ ਵੇਖਣਾ ਚੀਜ਼ਾਂ, ਬਸ ਉੱਥੇ ਢੇਰੀ ਹੋ ਜਾਣਾ। ਇਹ ਕੀ?
Skin cream scrub. ਚਲੋ ਆਹ ਲੈ ਲੈਂਦੇ।
ਆਹ ਖੜਨੀ ਹੈ। ਲੈ ਵੀ ਹਰਫ਼ਤਹਿ ਵਾਸਤੇ ਆ ਲੈ ਲਈਏ ਇੱਕ ਪਾਊਡਰ।
ਉਹ ਡਵ ਸਾਬਣ ਹੈਗਾ ਘਰੇ?
ਹੈਂ?
ਡਵ ਸਾਬਣ ਭਾਂਡੇ ਸਾਫ਼ ਕਰਨ ਵਾਲਾ।
ਬੜਾ ਸਾਬਣ ਹੈਗਾ ਘਰੇ, ਰਹਿਣ ਦੇ। ਆਹ ਲੈ ਜਾਈਏ ਹਿਮਾਲਿਆ ਦਾ ਵੈਸੇ।
ਇਹ ਨਾ।
ਇਹ 'ਚ ਵੱਡੀ ਪੈਕਿੰਗ ਨਹੀਂ ਹੈਗੀ ਥੋੜ੍ਹੀ? ਪੁੱਛ ਕੀ ਹੈ?
ਸ਼ੈਂਪੂ ਬੇਬੀ।
ਆਹ ਇਹ ਜਦੋਂ ਬੇਬੀ ਵੱਡਾ ਹੋਊਗਾ ਨਾ, ਆਹ ਬੇਬੀ ਸ਼ੋਪ ਹੈ ਨਾ, ਛੋਟੇ ਛੋਟੇ ਇਹਦਾ।
ਲਿਆ ਉਧਰੋਂ ਫੇਸ ਵਾਸ਼ ਤੇ ਹੈਗਾ।
ਇਹ ਕਲੋਜ਼ਅਪ ਖੜਨੀ ਛੋਟੀ।
ਆ ਜੇ ਵਧੀਆ ਰਿਹਾ ਘਰੇ ਹੋਦਾ ਤਾਂ ਉਹ ਮੈਂ ਕਰਦੀ ਸੀ। ਆ ਮੈਂ ਬੜੀ ਪੁਰਾਣੀ ਦਾ ਵਰਤਦੀ ਰਹੀ ਪਹਿਲਾਂ।
ਹਾਂਜੀ, ਇਹ ਕੀ?
Cleaner glass clean.
ਹਾਂਜੀ, ਬਿਸਕੁਟਾਂ ਵੱਲ ਆ ਗਏ ਆ। ਬਿਸਕੁਟ ਨਾ ਆਪ ਬਣਾਉਂਦੇ ਕਰਨਾ ਉੱਥੋਂ ਨਾ, ਜਿੱਥੇ ਬਣਦੇ ਨਾ ਗਦਾਪੁਰ ਰੋਡ ਤੋਂ। ਆਹ ਬਿਸਕੁਟਾਂ ਨੂੰ ਸ਼ਾਇਦ ਦੀਪ ਨੂੰ ਪਤਾ ਲੱਗ ਹੀ ਗਿਆ ਹੋਣਾ ਕਿਹੜੇ ਬਿਸਕੁਟ ਦੇ ਕਿੱਥੇ ਖਾਦੇ, ਬਲੈਕ ਕਲਰ ਦੇ।
ਮੈਂ ਢੇਰ ਲੱਗਾ ਪਰ
ਕਿੱਥੇ ਢੇਰ? ਕੋਈ ਢੇਰ ਨਹੀਂ ਲੱਗਾ ਘਰੇ, ਹੈ ਨਹੀਂ ਬਿਸਕੁਟ।
ਖਾਂਦੇ ਹੀ ਨਹੀਂ। ਆਹ ਲੈਣੀ ਪਿੰਕ ਵਾਲੇ।
ਆ ਬਾਈ ਪਿੰਕ ਵਾਲੇ।
ਉਹ ਨੀ
ਆ ਵੀ ਚੰਗੇ।
ਇਹ
ਚਲੋ, ਨਹੀਂ ਖਾਣੀ, ਮਰਜ਼ੀ ਤੁਹਾਡੀ।
ਨੀ। ਹਾਂ।
ਹੋਲਾ ਪੋਚਾ।
ਆਹ ਵਿਖਾਓ।
ਬਸ ਹੁਣ ਪੋਚਿਆਂ ਵੱਲ ਧਿਆਨ ਹੋ ਗਿਆ। ਉਹ ਠੀਕ।
ਆਹ ਲਾ ਕੇ ਵੇਖਾਂ ਲਾ।
ਜੋ ਪਾਣੀ 'ਚ ਪੈਣਾ ਭਾਰਾ ਹੋ ਜਾਣਾ ਯਾਰ, ਹੋਰ ਭਾਰਾ ਹੋਣਾ।
ਚੋਟੀ ਲਿਖਣ ਵਾਲੀ ਆ ਤੇਰੀ। ਆਪਣਾ ਥਣ ਪੂਰਾ ਆਏ ਜਿਹੜਾ ਲਿਖੇਂਗੇ।
ਵਧੀਆ ਜੇ ਆਹ ਵਧੀਆ, ਆਹ ਵੇਖੋ, ਚੁੱਕ ਕੇ ਵੇਖੋ।
ਠੀਕ ਵਾ ਯਾਰ, ਠੀਕ ਵਾ। ਹੁਣ ਹੀ ਭਰਾ, ਜੋ ਪਾਣੀ 'ਚ ਪੈ ਗਿਆ ਨਾ, ਬਹੁਤ ਭਾਰਾ ਹੋ ਜਾਣਾ ਵਾ।
ਨਹੀਂ ਤੇ ਉਹ ਜ਼ਿਆਦਾ ਭਾਰਾ। ਉਦੋਂ ਅੱਗੇ ਅਸੀਂ ਉਹੋ ਜਿਹਾ ਖੜਿਆ ਸੀ। ਆਹ ਭਲਾ ਕਿਹੜਾ ਓਦਾਂ ਟੈਲਾਂ ਦੇ ਫੇਰ ਹੀ ਤੁਹਾਡੇ ਘਰ ਟੈਲਾਂ ਹੀ ਆ, ਸਮਝ ਲਓ।
ਪਹਿਲਾਂ ਸਮਝ ਕੇ ਘਸਾਈ ਜਾਓਗੇ।
ਕਿੰਨਾ ਸੋਹਣਾ ਨਾ, ਸੌਫਟ ਜਿਹਾ।
ਨਹੀਂ, ਮੈਂ ਕਹਿੰਦਾ ਮੇਰੀ ਗੱਲ ਇਦਾਂ ਕਰਦੇ ਆ, ਅਗਲਾ ਖੋਲ ਕੇ ਲੈ ਜਾਂਦੇ ਤੇ ਉਹਨੂੰ ਫਿੱਟ ਕਰ ਲੈਂਦੇ ਘਰ।
ਉਹ ਵੇਖਣ ਦੀ ਕੀ।
ਆ ਨਹੀਂ, ਮੈਂ ਭਾਪੇ ਨੂੰ ਪੁੱਛ ਲੈਣਾ ਆ। ਬਾਬਾ ਜੀ, ਆ ਜੇ ਇਕੱਲਾ ਮਿਲ ਜੂਗਾ ਸਾਨੂੰ ਸਿਰ ਜਿਹਾ ਹੈ? ਬਾਬਾ ਜੀ, ਆ ਕਿੰਨੇ ਦਾ? ਮੈਂ ਕਿਹਾ ਆ।
ਕਿਹੜਾ? 100 ਰੁਪਏ।
ਲੈ ਠੀਕ ਆ ਫਿਰ। ਪਾਪਾ ਕਹਿੰਦਾ ਇਕੱਲਾ ਨਹੀਂ ਮਿਲਣਾ, ਡੰਡਾ ਵੀ ਨਾਲ ਹੀ ਮਿਲਣਾ।
ਇਹਦੇ ਨਾਲ ਦੀ ਇੱਕੋ ਹੀ ਪੁੱਛੋ ਭਾਪੇ।
ਕੀ ਗੱਲ?
ਤੇ ਰੱਖੜੀ ਨੀ।
ਉਹ ਇਹਨੂੰ ਵਿੱਚ ਹੀ ਰੱਖ ਯਾਰ, ਇੱਥੇ ਰੱਖ ਬਸ ਠੀਕ।
ਚਲੋ, ਅੱਜ ਮੈਂ ਜਾ ਕੇ ਪੋਚੇ ਲਾ।
ਪਹਿਲਾਂ ਪੋਚੇ ਲਾ ਲਾ। ਚਲੋ ਹੋਰ ਜਿਹਾ ਸਮਾਨ ਲੈਣਾ ਲੱਲਾ ਗਾ, ਦੰਦ ਹੀ ਕੱਢੀ ਜਾਣੇ।
ਆ ਮਾੜੇ ਦੰਦ ਬੜੇ ਦੂਜੀਆਂ ਨੀ ਹੈਗੀਆਂ ਦੰਦ ਮੋਟੀਆਂ।
ਪੈਕਟ ਵਾਲੀਆਂ ਹਾਵੇ ਪਈਆਂ ਲੱਗੇ ਤੇਰੇ
ਉਹ ਦਲੀਆ
ਆ ਦੇ ਨਾਲ ਆਵੇ।
ਆ।
ਆਹੋ।
ਦਲੀਆ ਵਾ ਆ।
ਸੇਵੀਆਂ ਕਿੱਧਰ ਗਈਆਂ ਫਿਰ?
ਇਹੋ ਲੈ ਲਓ ਪੈਕ।
ਮੈਂ ਲੱਲਾ ਹੋਈਆਂ ਪਈਆਂ, ਵੇਖੀ ਸਹੀ ਤੇ ਵੇਖ ਤੇ ਸਹੀ।
ਇਹ ਵੇਲੇ ਦੀਪੂ ਹੁੰਦਾ ਆ ਨੀ ਨਾ ਖਾਂਦਾ ਉਹ। ਚੱਲ ਇਹੋ ਲੈ ਲਓ।
ਇੱਥੇ ਪਈਆਂ ਹੋਣੀਆਂ ਯਾਰ। ਚਲੋ ਲੈ ਆਓ ਫਿਰ ਇਹਨੂੰ, ਚੱਲੀਏ।
ਉਹ ਮੀਟਰ ਵਾਲੇ ਤੇ ਦੋ ਲਿਆ ਕੇ ਲਾ।
ਧਿਆਨ ਨਾਲ ਸੁੱਟ ਨਾ ਦਿਓ, ਮੁੱਦਾ ਕਰ ਦੇਣਾ ਸਾਰਾ।
ਜਿਹੜੇ ਕੰਮ ਦੀ ਗੱਲ
ਆਹੋ, ਆ ਲੈ।
ਕੀ ਲੈਣ ਲੱਗੇ ਹੋ? ਮੈਂ ਨਹੀਂ ਪਸੰਦ ਆਇਆ।
ਉਹਦੇ ਨਾਲ ਪਾਣੀ ਹੈ ਨੀਗਾ ਫਰਿੱਜ ਚ।
ਉਹ ਲੈ ਆਓ ਕੋਕ, ਕੋਕ ਦੀ ਬੋਤਲ ਲੈ ਕੇ ਆਓ। ਹਾਂ ਛੋਟੀ
ਉਹਦੇ ਵੇਲੇ ਤੇਰੀ ਤੇ ਜੀਰਾ ਖੂਨ ਵੀ ਪੈਕ ਕਰਨਾ ਜੇ ਜੀਰਾ ਖੂਨ ਪੈਕ ਨਹੀਂ।
ਛੋਟੀ, ਵੱਡੀ ਨਹੀਂ, ਇਹੋ ਹੀ ਇਹੋ ਹੀ।
ਇਹ ਕਿੰਨੇ ਪੀਣੀ?
ਮੈਂ
ਮੇਰਾ ਪੀਏਗਾ
ਇਹੋ ਲੈ ਲਓ।
ਜਲ ਜੀਰਾ ਪੀਣਾ ਹੈ? ਜਲ ਜੀਰਾ ਪੀਣਾ, ਨਿੰਬੂ ਜੀਰਾ।
ਉਹ ਨਹੀਂ ਪੀਣਾ ਮੈਂ।
ਵਧੀਆ ਨਿੰਬੂ ਜੀਰਾ ਮੋਆ।
ਚੱਲ ਲੈ ਲਓ ਫਿਰ, ਲੈ ਕੇ ਆਓ, ਲੈ ਆਓ, ਲੈ ਆਓ, ਲੈ ਆਓ, ਸ਼ਾਬਾਸ਼। ਇਹ ਤੁਹਾਨੂੰ ਆਈ ਪਸੰਦ।
ਫਿਰ ਹਾਰ ਕੇ ਲਾ ਲਈ ਯਾਰ।
ਵੀ ਲਾਉਣੀ ਆ ਜਿਹੜੀ 50 60 ਲੱਖ ਤੋਂ। ਹਾਂ
ਸ਼ੌਂਕ ਵਾ ਕਰ ਲੈਣੇ ਚਾਹੀਦੇ ਪੂਰੇ, ਮੁੜ ਜ਼ਿੰਦਗੀ ਦਾ ਕੀ ਪਤਾ। ਜਿੱਥੇ ਜਿੱਥੇ ਜਲ ਜੀਰਾ ਪੀਂਦਾ ਬੰਦਾ ਖਤਮ ਹੋ ਜਾਵੇ।
ਨਾ, ਉਹਦੇ ਜਿੰਨੇ ਸ਼ੌਂਕ ਕੋਈ ਵੀ ਨਹੀਂ ਕਰਦਾ। ਤੂੰ ਉਹਦੇ ਪਤਾ ਨਹੀਂ ਕਿਹਦੇ ਕੋਲ ਜਿੰਨਾ ਬਣਾ, ਉਹ ਜੇ ਤੂੰ ਬਣਾਉਣਾ, ਉਹ ਤੋਂ ਬਣਾ ਬਣਾ ਕੇ ਉਹਨੇ ਪਤਾ ਨਹੀਂ ਕਿੱਥੇ ਕਿਹਦੇ ਕੋਲ ਪਾਈਆਂ ਹੁੰਦੀਆਂ।
ਲੈ ਵੀ ਆਪਾਂ ਪਹੁੰਚ ਗਏ ਹਾਂ ਉਮਰਪੁਰੇ, ਆਪਾਂ ਆਏ ਹਾਂ।
ਚੱਪਲ ਦਿਖਾਇਓ ਭਾਜੀ, ਚੱਪਲ ਦਿਖਾਇਓ।
8 8 ਵਜੇ।
ਲੋ ਜੀ, ਆ ਗਈ ਪਸੰਦ। ਨਵੀਂ ਚੱਪਲ ਆਈ ਜੇ ਆ, ਇਹੋ ਲੈ ਲਓ।
ਆ ਵੀ ਇੱਥੋਂ ਖੜੀ ਤੁਹਾਡੇ ਕੋਲ ਬੜਾ ਟਾਈਮ ਲੰਘ ਗਿਆ ਯਾਰ।
ਫੁੱਲ ਟਾਈਮ ਦਿੱਤੀ।
ਇਹ ਟੁੱਟੇਗੀ ਤੇ ਨਾ?
ਟੁੱਟਣੀ ਹੈ ਚੱਪਲ ਜਿਹੜੀ ਪਾਈ, ਟੁੱਟਣੀ ਤੇ ਹੈ ਹੀ ਹੈ।
ਕਿੰਨੇ ਖੁਸ਼ ਅੱਜ ਚੱਪਲ ਲੈਣ ਆਏ ਅੱਜ।
ਹੋਰ ਨਹੀਂ ਹੈਗਾ ਕੁਛ ਹੋਰ ਆਈਟਮ? ਬੜੇ ਚਿਰ ਬਾਅਦ ਆਇਆ ਚੱਪਲ ਲੈਣ ਯਾਰ।
ਆਹ ਨੀ ਸਹੀ, ਆਹ ਨੀ ਸਹੀ, ਉਹ ਵਾਲੀ ਬਲੈਕ ਸਹੀ ਆ।
ਇਹ ਤਾਂ ਨਹੀਂ ਕਰਦਾ ਪਿਆ।
ਇੱਕ ਆ ਵੀ ਆਈਟਮ ਹੈ।
ਇਹੋ ਸਹੀ ਲੱਗੀ ਮੈਨੂੰ ਤੇ। ਇਹੋ ਵਧੀਆ।
ਕੋਈ ਰੰਗਦਾਰ ਵਿਖਾ ਦਿੰਦਾ, ਚੰਗੀ ਰਹਿਣੀ।
ਉਹਨੇ ਜ਼ਿਆਦਾ ਰੰਗਦਾਰ ਵਿਕਦੀ ਨਹੀਂ, ਹੁਣ ਕੀ ਕਰੀਏ?
ਹੈਂ?
ਪਹਿਲਾਂ ਪਹਿਲਾਂ ਵਿਕਦੀਆਂ ਚਿੱਟੀਆਂ ਚਿੱਟੀਆਂ ਰੰਗ, ਹੁਣ ਵਿਕਦੇ ਨਹੀਂ ਹੈ।
ਇਹੋ ਸਹੀ ਲੈ ਲਓ, ਬਹੁਤ ਵਧੀਆ ਹੈ। ਹਾਂਜੀ, ਲੈ ਲਈ ਚੱਪਲ।
ਕੋਈ ਨਹੀਂ, ਉਹ ਕੋਈ ਨਹੀਂ, ਕਰ ਲੈਂਦੇ।
ਖੁਸ਼ ਜੇ ਹੁਣ?
ਇਹ ਕਿਹੜਾ ਕੋਈ ਵੱਡਾ ਸ਼ੋਅ ਹੈ।
ਖੁਸ਼ ਨਹੀਂ।
200 ਚੱਪਲ ਲੈ ਕੇ ਖੁਸ਼ ਨਹੀਂ ਹੋਣਾ। ਲੈ ਵੀ ਆਪਾਂ ਖਲੋਤੇ ਸੀ ਆਰ ਬਾਬਾ ਕਾਲਜ ਦੇ ਸਾਹਮਣੇ। ਇੱਥੇ ਖਾਣ ਪੀਣ ਦਾ ਕੰਮ ਚੰਗਾ ਚੱਲਦਾ। ਅਸੀਂ ਵੀ ਇਸੇ ਬਹਾਨੇ ਕਰਾ ਲਈ ਆ। ਮਿਲਕ ਬਦਾਮ ਕਹਿੰਦੇ ਨੇ। ਵੀ ਪਹੁੰਚ ਗਏ ਘਰ।
ਹਰਿ ਆਪੇ
harfteh
harfteh ਸੌਂ ਗਿਆ।
ਠਾਕੁਰ ਹਰਿ ਆਪੇ ਸੇਵਕ ਜੀ।
ਡੈਡੀ ਹੁਣੀ।
ਨੀਨੀਆਂ ਕਰ।
ਕਿਆ ਨਾਨਕ ਜਪਤ ਵਿਚਾਰਾ।
ਚਾਹ ਮੈਂ ਚਾਹ ਪੀ ਕੇ ਫਿਰ ਚੱਲਦੇ ਆਂ। ਘੁੰਮ ਜ਼ਿਆਦਾ ਲਿਆ।
harfteh
ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ, ਹਰਿ
ਇਹ ਕੀ ਜੀ? ਲੱਡੂ?
ਬਸ।
ਏਕੋ ਪੁਰਖ ਸਮਾਣਾ। ਇਕ ਦਾਤੇ ਇਕ ਭੇਖਾਰੀ ਜੀ, ਸਭ ਤੇਰੇ ਚੋਜ ਵਿਡਾਣਾ।
harfteh, ਲੱਡੂ ਨਹੀਂ ਖਾਣੇ?
ਤੂੰ ਆਪੇ ਦਾਤਾ ਆਪੇ।
ਪਹੁੰਚ ਗਏ ਅਸੀਂ ਘਰ। ਲੈ ਵੀ ਲਾਈਟ ਲੈਣ ਦੀ ਚੁੱਕਿਆ ਆਂਦੀ ਰੀਅਲ ਬਣਾਉਣੀ ਹੈ।
ਲੈ ਹੁਸਨ, ਚੱਲ ਤੇਰੀ ਵੀਡੀਓ ਮੈਂ ਬਣਾਉਣੀ।
ਹਾਂ।